नाम बताओ।
कंचन नाम है।
हाँ जी, कहाँ काम करते थे?
डी ए वी के पास।
हाँ जी, वेरके काम कर।
हाँ जी, बेरका।
क्या बात हुई फिर?
मैं गया हूँ पैसा लेने तो बोल रहा कि इसे चलो पैसा ले लो, प्यार से बोला कि चलो पैसा ले लो। मेरा घर खींच के ले गया, मारा पीटा, कपड़ा रख फाड़ चीर दिया।
आपको भी मारा, आपके पति को भी मारा?
मेरा पति की भी मारा, जान बचाने गया तो।
हाँ जी, और पुलिस को क्या मा, मांग करते हो? हाँ जी।
इंसाफ मांगना चाहती है।
इंसान।
ये मेरा नाम चंदन है। तो वारदात ये हुई कि मेरी जनानी को जब पैसे लेने गई है तो उसके साथ मार कुटाई किया गया है, तो उनके कपड़े फाड़े गए हैं। जब मैं गया हूँ तो मेरे साथ भी मार कुटाई हुआ है। उसके बाद जब मैंने इनको थाने भेजा, कोई अफसर आएगा तो कोई कार्रवाई करेंगे, उस टाइम मुझे सड़क से उठा के ले जाकर दोबारा फिर मार कुटाई किया गया है मेरे साथ।
क्या कारण था भी जो आपके साथ इनके साथ मारपीट हुई, क्या कारण क्या?
इनके जब कपड़े कुपड़े फाड़े गए तो मुझसे बर्दाश्त नहीं हुआ, तो मैं इन्हें लेके आया, उन्हें बोला कि मैं जा रहा हूँ चौकी रिपोर्ट कराने, इस वजह से मुझे भी उठा के ले गया, मारे हैं वहाँ।
मेन बात क्या वो अपने पैसे लेने गए थे?
हाँ जी,
पैसे लेने गए थे, दिहाड़ी किया था।
कितनी देर से वहाँ काम करते थे?
एक महीने से।
फैक्ट्री का नाम?
फैक्ट्री नहीं है, शेड तैयार हो रहा है एक।
ਸ਼ੈੱਡ ਤਿਆਰ ਹੋ ਰਿਹਾ।
जी।
ਆਪਣਾ ਨਾਮ ਦੱਸ ਕੇ, ਆਪਣੇ ਜਥੇਬੰਦੀ ਦਾ ਨਾਮ ਦੱਸ ਕੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਡੀਸੀ ਕੋਲ ਆਉਣ?
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ ਔਰ ਮੇਰੇ ਨਾਲ ਸ਼ਬੀਰ ਦਰਾਵੜ ਜੀ, ਦਲਿਤ ਸੰਸਥਾ ਹਰਿਆਣਾ ਤੋਂ ਰਾਸ਼ਟਰੀ ਪ੍ਰਧਾਨ। ਅੱਜ ਡੀਸੀਪੀ ਲਾਅ ਐਂਡ ਆਰਡਰ ਨੂੰ ਮਿਲਣ ਆਏ ਸਾਂ ਤੇ ਸਾਡੀ ਜਿਹੜੀ ਹੈ ਭੈਣ ਕੰਚਨ ਆ, ਜਿਹੜੇ ਪ੍ਰਵਾਸੀ ਪਰਿਵਾਰ ਦੇ ਨਾਲ ਰਿਲੇਟਡ ਆ, ਔਰ ਇਹ ਭੈਣ ਜਿਹੜੀ ਵੇਰਕਾ ਬਾਈਪਾਸ ਡੀਏਵੀ ਕਾਲਜ ਆ, ਉਹਦੇ ਲਾਗੇ ਇਹ ਭੈਣ ਮਜ਼ਦੂਰੀ ਕਰਦੀ ਸੀ ਫੈਕਟਰੀ ਦੇ ਵਿੱਚ। ਔਰ ਇਹ ਜਦੋਂ ਆਪਣੀ ਸੈਲਰੀ ਲੈਣ ਗਈ ਆ ਤੇ ਸੈਲਰੀ ਲੈਣ ਤੋਂ ਇਹਨੂੰ ਉੱਥੇ ਨਾ ਆਨਾਕਾਨੀ ਕੀਤੀ ਗਈ ਔਰ ਇਹਨੇ ਉਸ ਚੀਜ਼ ਦਾ ਵਿਰੋਧ ਕੀਤਾ ਕਿ ਲੋ ਜੀ, ਮੇਰੀ ਸੈਲਰੀ ਮੈਨੂੰ ਕਿਉਂ ਨਹੀਂ ਦੇ ਰਹੇ। ਮਗਰ ਉੱਥੋਂ ਦੇ ਲੋਕਾਂ ਨੇ, ਜਿਹੜਾ ਉੱਥੋਂ ਦਾ ਮਾਲਕ ਆ ਜਾਂ ਉੱਥੋਂ ਦਾ ਠੇਕੇਦਾਰ ਆ, ਉਹਨੇ ਇਸ ਭੈਣ ਦੀ ਬੜੀ ਮਾਰ ਕਟਾਈ ਕੀਤੀ, ਇਹਦੇ ਕੱਪੜੇ ਪਾੜਤੇ ਔਰ ਇਹਦੇ ਕੱਪੜੇ ਪਾੜ ਕੇ ਇਹਨਾਂ ਇਹ ਉਸ ਤੋਂ ਬਾਅਦ ਇਹਦੇ ਘਰ ਵਾਲੇ ਨੇ ਵੀ ਇਹਦੀ ਜਾ ਆ ਕੇ ਮਦਦ ਕੀਤੀ ਤੇ ਇਹਦੇ ਘਰ ਵਾਲੇ ਨੂੰ ਵੀ ਨਾਲ ਉੱਥੇ ਮਾਰ ਕਟਾਈ ਕੀਤੀ ਗਈ।
ਇਹ ਕਦੋਂ ਦਾ ਵਾਕਿਆ ਹੈ ਪ੍ਰਧਾਨ ਜੀ?
ਇਹ ਪੰਦਰਾਂ ਤਰੀਕ ਦਾ ਵਾਕਿਆ ਹੈ ਜੀ। ਇਹ ਐਸਐਚਓ ਵੇਰਕਾ ਮੈਡਮ ਆ ਔਰ ਮੈਂ ਉਹਨਾਂ ਨੂੰ ਮੈਡਮ ਨੂੰ ਦੋ ਵਾਰੀ ਮਿਲ ਕੇ ਆਇਆ ਸਾਂ। ਉਨ ਹਾਂਜੀ ਹਾਂਜੀ ਜੀ, ਇਹ ਪੰਦਰਾਂ ਤਰੀਕ ਦੀ ਹੋਈ ਹੋਈ ਹੈ।
ਪੁਲਿਸ ਕੰਪਲੇਂਟ ਹੋਈ ਹੈ?
ਇਹਨਾਂ ਦਾ ਮੈਡੀਕਲ ਵੀ ਹੋਇਆ ਹੋਇਆ ਵਾ ਔਰ ਅੱਜ ਤੱਕ ਜਿਹੜਾ ਅੱਜ ਪੰਦਰਾਂ ਪੰਦਰਾਂ ਤਰੀਕ ਦਾ ਇਹ ਵਾਕਿਆ, ਅੱਜ ਪੂਰਾ ਹਫਤਾ ਹੋਣ ਜਾ ਰਿਹਾ ਕਿ ਭੈਣ ਨੂੰ ਕੋਈ ਇਨਸਾਫ ਨਹੀਂ ਮਿਲਿਆ। ਇੱਕ ਬੰਨੇ ਤੇ ਪ੍ਰਸ਼ਾਸਨ ਸਾਨੂੰ ਕਹਿੰਦਾ ਵਾ ਕਿ ਟੇਬਲ ਟਾਕਿੰਗ ਤੇ ਆ ਕੇ ਸਾਡੇ ਨਾਲ ਬੈਠ ਕੇ ਸਾਡੀ ਆਪਣੀ ਦੁੱਖ ਤਕਲੀਫ ਦੱਸਿਆ ਕਰੋ, ਤੁਸੀਂ ਕੋਈ ਰੋਡ ਜਾਮ ਨਾ ਕਰਿਆ ਕਰੋ, ਧਰਨਾ ਪ੍ਰਦਰਸ਼ਨ ਨਾ ਕਰਿਆ ਕਰੋ। ਮਗਰ ਇਹ ਹਾਲਾਤ ਆ ਅੱਜ ਜਥੇਬੰਦੀਆਂ ਕੋ ਜਿਹੜੇ ਕੋਈ ਦੱਬੇ ਕੁਚਲੇ ਲੋਕ ਆਉਂਦੇ ਆ ਤੇ ਫਿਰ ਜਦੋਂ ਅਸੀਂ ਅਫਸਰਾਂ ਦੀ ਨੋਟਿਸ 'ਚ ਲਿਆਇਆ ਜਾਂਦਾ ਵਾ, ਅਫਸਰਾਂ ਨੂੰ ਮਿਲਣ ਆਉਂਦੇ ਆ ਕਿ ਲੋ ਜੀ, ਇਹਨਾਂ ਦਾ ਹੱਲ ਕਰੋ, ਫਿਰ ਸਾਨੂੰ ਅਫਸਰ ਘੰਟਾ ਘੰਟਾ ਇੱਥੇ ਖਲ ਬਾਹਰ ਖਿਲਾ ਛੱਡਦੇ ਆ, ਫਿਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਤੇ ਫਿਰ ਦਲਿਤ ਭਾਈਚਾਰਾ ਕੀ ਕਰੇ?
ਅੱਜ ਤੁਸੀਂ ਡੀਸੀ ਡੀਸੀ ਡੀਸੀਪੀ ਦਫ਼ਤਰ ਪਹੁੰਚੇ ਹੋ,
ਅੱਜ ਕੀ ਆਸ਼ਵਾਸਨ ਕੀ ਦਿੱਤਾ ਜੀ?
ਤੇ ਉਹਨਾਂ ਵੱਲੋਂ ਤੁਹਾਨੂੰ ਵੀਡੀਓ ਮਿਲਿਆ ਵੀ ਗਿਆ ਤੇ ਕੀ ਆਸ਼ਵਾਸਨ ਦਿੱਤਾ ਗਿਆ?
ਦੇਖੋ ਜੀ, ਐਸਐਚਓ ਸਾਹਿਬ ਨੂੰ ਤੇ ਮਤਲਬ ਕਿ ਇੱਕ ਜਿਸ ਤਰ੍ਹਾਂ ਨਾ ਗੋਂਗਲੂਆਂ ਤੋਂ ਘੱਟਾ ਝਾੜਿਆ ਜਾਂਦਾ ਨਾ, ਇਸ ਤਰ੍ਹਾਂ ਇੱਕ ਫੋਨ ਕੀਤਾ ਗਿਆ ਵਾ ਕਿ ਲੋ ਜੀ, ਇਹਦੀ ਸੁਣਵਾਈ ਕਰੋ। ਮੈਂ ਤੇ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ ਕਿ ਜਲਦ ਤੋਂ ਜਲਦ ਇਹ ਭੈਣ ਦੀ ਜਿਹੜੀ ਕਾਰਵਾਈ ਕੀਤੀ ਜਾਵੇ ਦੋ ਚਾਰ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ। ਜੇ ਅਗਰ ਨਹੀਂ ਹੋਈ ਤੇ ਫਿਰ ਡੀਸੀਪੀ ਦਫ਼ਤਰ ਦੇ ਬਾਹਰ ਇਸ ਪਰਿਵਾਰ ਨੂੰ ਬਹਾਇਆ ਜਾਏਗਾ ਔਰ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਇਹਨਾਂ ਦੇ ਨਾਲ ਖਲੋਣਗੀਆਂ। ਇੱਕ ਤੇ ਪ੍ਰਸ਼ਾਸਨ ਕਹਿੰਦਾ ਧਰਨੇ ਪ੍ਰਦਰਸ਼ਨ ਨਾ ਲਾਇਆ ਕਰੋ, ਸਾਡੇ ਕੋਲ ਆ ਕੇ ਹੱਕ ਦੀ ਗੱਲ ਕਰਿਆ ਕਰੋ। ਜਦੋਂ ਲੋਕ, ਸਮਾਜ ਦੇ ਲੋਕ ਸਾਡੇ ਕੋਲ ਆਉਂਦੇ ਆ, ਇਹ ਜਦੋਂ ਸਿੱਧੇ ਡਾਇਰੈਕਟ ਜਾਂਦੇ, ਪ੍ਰਸ਼ਾਸਨ ਇਹਨਾਂ ਦੀ ਸੁਣਦਾ ਨਹੀਂ ਆ। ਮਤਲਬ ਕਿ ਇਹ ਧੜਾ ਜਿਹੜੇ ਲੋਕ ਆ, ਜਿਨ੍ਹਾਂ ਕੋ ਪਤਾ ਨਹੀਂ ਇਹਨਾਂ ਦੀ ਕੀ ਮਿਲੀ ਭੁਗਤੀ ਆ, ਪਤਾ ਨਹੀਂ ਇਹ ਕੀ ਲੈ ਲੈਂਦੇ ਉਹਨਾਂ ਕੋ, ਜਾਂ ਪਤਾ ਨਹੀਂ ਕੋਈ ਪੋਲੀਟੀਕਲ ਪ੍ਰੈਸ਼ਰ ਹੈ ਇਹਨਾਂ ਦਾ, ਜਿਹੜਾ ਇਹ ਗਰੀਬ ਪਰਿਵਾਰਾਂ ਦੀ ਸੁਣਦੇ ਨਹੀਂ ਆ। ਇਹ ਹਾਲਾਤ ਆ ਅੱਜ ਕੱਲ੍ਹ ਪੰਜਾਬ ਪੁਲਿਸ ਦੇ। ਮੈਂ ਤੇ ਕਹਿਣਾ ਚਾਹੁੰਦਾ ਭਗਵੰਤ ਮਾਨ ਨੂੰ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹੜੀ ਸਰਕਾਰ ਦੇ ਵਿੱਚ ਸਾਡੀਆਂ ਧੀਆਂ ਸੁਰੱਖਿਅਤ ਨਹੀਂ ਹੈਗੀਆਂ। ਬਠਿੰਡੇ ਦੇ ਬਠਿੰਡੇ ਦੇ ਸਾਡੇ ਦਲਿਤ ਪਰਿਵਾਰਾਂ ਨਾਲ ਧੱਕਾ ਕੀਤਾ ਗਿਆ ਤੇ ਜੇ ਇੱਥੇ ਆ ਤੇ ਇੱਥੇ ਸਾਡੀਆਂ ਧੀਆਂ ਭੈਣਾਂ ਨਾਲ ਧੱਕੇ ਹੋ ਰਹੇ ਆ। ਮਤਲਬ ਕਿ ਇਹ ਪੰਜਾਬ ਦਾ ਹਾਲਾਤ ਹੈ, ਯੂਪੀ ਬਿਹਾਰ ਇੱਥੇ ਵੀ ਬਣਾ ਰਹੇ ਜੇ ਤੁਸੀਂ। ਮੈਂ ਪ੍ਰਸ਼ਾਸਨ ਨੂੰ ਇਹ ਤਾੜਨਾ ਕਰਨਾ ਚਾਹੁੰਦਾ ਵਾਂ ਕਿ ਆਪਣਾ ਰਵੱਈਆ ਸਿੱਧਾ ਕਰੋ। ਜਿਹੜੇ ਲੋਕ ਤੁਹਾਡੇ ਕੋਲ ਆਉਂਦੇ ਆ, ਇਹ ਕੁਰਸੀਆਂ ਤੁਹਾਨੂੰ ਬਾਬਾ ਸਾਹਿਬ ਅੰਬੇਡਕਰ ਦੀ ਦੇਣ ਨਾਲ ਮਿਲੀਆਂ ਵਾ, ਇਹ ਤੁਸੀਂ ਖੁਦ ਨਹੀਂ ਲੈ ਲਈਆਂ। ਜੇ ਤੁਸੀਂ ਮਿਹਨਤ ਕੀਤੀ ਸੀ ਤੇ ਬਾਬਾ ਸਾਹਿਬ ਅੰਬੇਡਕਰ ਨੇ ਤੁਹਾਨੂੰ ਇਹ ਕੁਰਸੀਆਂ ਦਿੱਤੀਆਂ ਵਾ, ਤੇ ਇਹ ਕੁਰਸੀਆਂ ਦਾ ਕੋਈ ਮਾਣ ਰੱਖਿਆ ਕਰੋ। ਜੇ ਪਬਲਿਕ ਨੂੰ ਨਹੀਂ ਤੁਸੀਂ ਮਿਲੋਗੇ ਤਾਂ ਕੁਰਸੀਆਂ ਛੱਡ ਦਿਓ ਆਪਣੀਆਂ, ਕੋਈ ਫਾਇਦਾ ਨਹੀਂ ਤੁਹਾਨੂੰ ਇਸ ਕੁਰਸੀਆਂ ਤੇ ਬਹਿਣ ਦਾ ਜੇ ਤੁਸੀਂ ਕਿਸੇ ਗਰੀਬ ਦੀ ਮਦਦ ਨਹੀਂ ਕਰ ਸਕਦੇ। ਤੇ ਜੇ ਮੈਂ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਨੂੰ ਵੀ ਕਹਿੰਦਾ ਵਾਂ ਕਿ ਇੱਕ ਬੰਨੇ ਤੁਸੀਂ ਕੀ ਨਾਂ ਦੇ ਬਾਬਾ ਸਾਹਿਬ ਅੰਬੇਡਕਰ ਦੀ ਪ੍ਰਤਿਮਾ ਲਾ ਕੇ ਔਰ ਭਗਤ ਸਿੰਘ ਦੀ ਪ੍ਰਤਿਮਾ ਲਾ ਕੇ ਤੁਸੀਂ ਕਹਿੰਦੇ ਜੇ ਕਿ ਅਸੀਂ ਲੋਕਾਂ ਦੇ ਹੱਕ ਦੀ ਗੱਲ ਕਰਾਂਗੇ, ਇਹ ਤੁਹਾਡੀ ਸਰਕਾਰ ਦੇ ਵਿੱਚ ਹੋ ਰਹੇ ਆ। ਨਸ਼ਾ ਤੁਹਾਡੀ ਸਰਕਾਰ ਦੇ ਵਿੱਚ ਦਵਾ ਦਵ ਵਿਕਦਾ ਪਿਆ ਵਾ ਔਰ ਧੀਆਂ ਭੈਣਾਂ ਨਾਲ ਅਤਿਆਚਾਰ ਹੋ ਰਹੇ ਆ, ਉਹਨਾਂ ਦੇ ਕੱਪੜੇ ਪਾੜੇ ਜਾਂਦੇ, ਉਹਨਾਂ ਦੇ ਘਰ ਸਾੜੇ ਜਾਂਦੇ ਆ, ਉਹਨਾਂ ਨਾਲ ਮਾਰ ਕੁਟਾਈ ਕੀਤੀ ਜਾਂਦੀ ਆ, ਮਗਰ ਅੱਜ ਤੱਕ ਤੁਸੀਂ ਕੋਈ ਵੀ ਗੂੰਗੀ ਬੋਲੀ ਸਰਕਾਰ ਨੇ ਸਾਡੇ ਸਮਾਜ ਬਾਰੇ ਕੋਈ ਨਹੀਂ ਸੋਚਿਆ। ਦਲਿਤ ਭਾਈਚਾਰੇ ਨੂੰ ਬੇਨਤੀ ਆ ਕਿ ਇਹਨਾਂ ਨੂੰ ਇਸ ਵਾਰ ਵੋਟਾਂ 'ਚ ਇਹੋ ਜਿਹਾ ਨਕਾਰੋ ਕਿ ਇਹ ਜ਼ਿੰਦਗੀ 'ਚ ਕਦੀ ਉੱਠ ਨਾ ਸਕਣ। ਤੇ ਮੈਂ ਵਾਲਮੀਕੀ ਸਮਾਜ ਨੂੰ ਬੇਨਤੀ ਕਰਦਾ ਕਿ ਜਦੋਂ ਵੀ ਕਿਸੇ ਸਮਾਜ ਦੇ ਉੱਤੇ ਕੋਈ ਦੁੱਖ ਤਕਲੀਫ ਆਪਣੇ ਐਸੀ ਭਾਈਚਾਰੇ ਤੇ ਪੈਂਦੀ ਆ ਤੇ ਏਕਤਾ ਦਾ ਬਰਕਰਾਰ ਰੱਖ ਕੇ ਉਹਦੀ ਨਾਲ ਹੋ ਕੇ ਜੰਗ ਲੜਿਆ ਕਰੋ, ਨਹੀਂ ਤੇ ਕੱਲੇ ਕੱਲੇ ਨੂੰ ਇਹ ਸਮਾਜ ਦੇ ਲੋਕਾਂ ਨੂੰ ਇਹ ਮਾਰਨ ਕੁੱਟਣ ਦੀ ਔਰ ਦੱਬਣ ਦੀ ਕੋਸ਼ਿਸ਼ ਕੋਸ਼ਿਸ਼ ਕਰਨਗੇ। ਤੇ ਸਾਨੂੰ ਏਕਤਾ ਵਿਖਾਉਣ ਦੀ ਜ਼ਰੂਰਤ ਆ। ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ।
ਆਪਣਾ ਨਾਮ ਦੱਸ ਕੇ ਜਥੇਬੰਦੀ ਕੀ ਕਹਿਣਾ?
ਮੇਰਾ ਨਾਮ ਸ਼ਬੀਰ ਦਰਾਵੜ ਹੈ ਜੀ ਔਰ ਮੈਂ ਦਲਿਤ ਸੁਰੱਖਿਆ ਸੈਨਾ ਤੋਂ ਰਾਸ਼ਟਰੀ ਅਧਿਅਕਸ਼ ਹਾਂ। ਅੱਜ ਡੀਸੀਪੀ ਲਾਅ ਐਂਡ ਆਰਡਰ ਜੀ ਨੂੰ ਮਿਲਣ ਆਏ ਸੀ, ਕਿਉਂਕਿ ਲੰਬੇ ਸਮੇਂ ਤੋਂ ਕੁਝ ਐਸੇ ਮਸਲੇ ਆ ਜਿਹੜੇ ਹੱਲ ਨਹੀਂ ਹੋ ਪਾ ਰਹੇ, ਜਿਨ੍ਹਾਂ ਦੇ ਕਾਰਨ ਸਮਾਜ ਜਿਹੜਾ ਸੜਕਾਂ ਤੇ ਉਤਰਦਾ ਹੈ ਔਰ ਪ੍ਰਸ਼ਾਸਨ ਸਾਨੂੰ ਫਿਰ ਇਹ ਕਹਿੰਦਾ ਹੈ ਵੀ ਤੁਸੀਂ ਸਾਡੇ ਕੋਲ ਕਿਉਂ ਨਹੀਂ ਆਉਂਦੇ। ਪਰ ਅਸੀਂ ਅੱਜ ਡੀਸੀਪੀ ਸਾਹਿਬ ਕੋਲ ਪਹੁੰਚੇ ਹਾਂ, ਕਿਉਂਕਿ ਪਿਛਲੇ ਦਿਨੀ ਪੰਦਰਾਂ ਤਰੀਕ ਦਾ ਵਾਕਿਆ ਹੈ ਕਿ ਸਾਡੀ ਭੈਣ ਜਿਹੜੀ ਕਿ ਪ੍ਰਵਾਸੀ ਪਰਿਵਾਰ ਦੇ ਨਾਲ ਸੰਬੰਧਿਤ ਆ, ਉਹਦੇ ਨਾਲ ਇੱਕ ਜਿਹੜਾ ਇਹਨਾਂ ਦਾ ਮਾਲਕ ਆ, ਜਿੰਨਾ ਕੋਈ ਨੌਕਰੀ ਕਰਦੇ ਸੀ, ਉਹਨੇ ਇਹਨਾਂ ਦੇ ਨਾਲ ਮਾਰਕੁੱਟ ਕੀਤੀ, ਇਹਨਾਂ ਦੇ ਕੱਪੜੇ ਪਾੜੇ ਆ ਔਰ ਬੜੀ ਸ਼ਰਮਨਾਕ ਘਟਨਾ ਹੈ, ਇਹਦੀ ਅਸੀਂ ਨਿੰਦਾ ਕਰਦੇ ਹਾਂ। ਔਰ ਡੀਸੀਪੀ ਸਾਹਿਬ ਨੇ ਆਸ਼ਵਾਸਨ ਤੇ ਦਿੱਤਾ ਵੀ ਜਲਦੀ ਤੋਂ ਜਲਦੀ ਕਾਰਵਾਈ ਹੋਏਗੀ। ਤੇ ਮੈਂ ਪ੍ਰਸ਼ਾਸਨ ਨੂੰ ਵੀ ਇਹ ਦੱਸਣਾ ਚਾਹੁੰਦਾ ਔਰ ਸਰਕਾਰ ਨੂੰ ਵੀ ਇਹ ਦੱਸਣਾ ਚਾਹੁੰਦਾ ਵੀ ਜੇ ਸਰਕ ਇਹਨਾਂ ਦੀ ਸੁਣਵਾਈ ਜਲਦੀ ਨਹੀਂ ਹੋਈ ਤੇ ਫਿਰ ਜਿਹੜੇ ਸੰਬੰਧਿਤ ਅਫਸਰ ਨੂੰ ਜਿਹੜੀ ਇਹ ਮੰਗ ਪੱਤਰ ਦਿੱਤਾ ਆ ਜਾਂ ਜਿਨ੍ਹਾਂ ਦੇ ਨੌਲੇਜ 'ਚ ਇਹ ਸਾਰਾ ਮੈਟਰ ਆ, ਉਹਨਾਂ ਦੇ ਦਫ਼ਤਰ ਦਾ ਘਿਰਾਵ ਵੀ ਕੀਤਾ ਜਾਏਗਾ। ਔਰ ਸਮਾਜ ਨੂੰ ਬੇਨਤੀ ਆ ਵੀ ਇਕੱਲੇ ਇਕੱਲੇ ਹੋ ਕੇ ਲੜਨ ਦੀ ਬਜਾਏ ਅਸੀਂ ਇਕੱਠੇ ਹੋਈਏ ਔਰ ਇਹਨਾਂ ਲੋਕਾਂ ਨੂੰ ਜਿਹੜੇ ਇਹਨਾਂ ਲੋਕਾਂ ਦੇ ਉੱਤੇ ਤਸ਼ੱਦਦ।